1 ਰੁਪਈਆ ਵੀ ਲੈਣਾ ਹਰਾਮ ਬਰਾਬਰ ਹੈ ਜੀ ਉਹਦੇ ਵਿੱਚੋਂ। ਜੈ ਮਾਤਾ ਦੀ ਦੋਸਤੋ, ਬੋੜਾਈ ਤੋਂ ਲੰਬੜਦਾਰ ਸਾਹਿਬ ਆਏ ਨੇ ਔਰ ਇਹ ਹੁਣੇ ਆਪਣੇ ਨਾਲ ਕਸਟਮਰਾਂ ਨੂੰ ਵੀ ਨਾਲ ਲੈ ਕੇ ਆਉਣ ਲੱਗੇ। ਬਲਦੇਵ ਸਿੰਘ ਵੀਰ ਜੀ ਨਾਲ ਲੈ ਕੇ ਆਏ ਨੇ, ਇਹਨਾਂ ਨੇ ਲੈਣਾ ਸੀ ਕਿ AC। ਬਹੁਤ ਵਧੀਆ ਇਹਨਾਂ ਨੂੰ ਡੀਲ ਦੇ ਵਿੱਚ ਆਪਾਂ ਨੇ AC ਦਿੱਤਾ ਵਾ, ਬਹੁਤ ਸ਼ਾਨਦਾਰ। ਆਪ ਹੀ ਦੱਸਣਗੇ ਵੀਰ ਜੀ, ਬਲਦੇਵ ਵੀਰ ਜੀ, ਕਿ ਇਹਨਾਂ ਨੂੰ ਕਿਵੇਂ ਦਿੱਤਾ। ਬਹੁਤ ਸਹੀ ਡੀਲ ਦੇ ਵਿੱਚ ਇਹਨਾਂ ਨੂੰ ਦਿੱਤਾ। ਹਾਂਜੀ ਵੀਰ ਜੀ।
ਹਾਂਜੀ, LG AC ਲਿਆ ਜੀ, ਬਹੁਤ ਵਧੀਆ ਬਾਊ ਜੀ, ਬਹੁਤ ਵਧੀਆ। ਅਸੀਂ ਇੱਥੇ ਆਏ, ਨੰਬਰਦਾਰ ਜੀ ਲੈ ਕੇ ਆਏ ਨੇ ਜੀ ਮੈਨੂੰ। ਬਹੁਤ ਧੰਨਵਾਦ ਜੀ ਤੁਹਾਡਾ, ਬਹੁਤ ਵਧੀਆ ਜੀ।
ਲੰਬੜਦਾਰ ਸਾਹਿਬ ਤਾਂ ਬਹੁਤ ਜ਼ਿਆਦਾ ਸਮਾਨ ਲੈ ਗਏ, ਬਹੁਤ ਜ਼ਿਆਦਾ ਸਮਾਨ ਲੈ ਗਏ, ਪੱਖੇ ਵੀ ਲੈ ਕੇ ਗਏ ਗੁਰਦੁਆਰਾ ਸਾਹਿਬ ਲਈ। ਕੀ ਕੀ ਲੈ ਕੇ?
ਹੁਣ AC ਵੀ ਲੈ ਕੇ ਜਾਣਾ ਜੀ ਗੁਰਦੁਆਰਾ ਸਾਹਿਬ ਦਾ।
ਹਾਂ ਹਾਂ ਹਾਂ
ਤੇ ਪਹਿਲਾਂ ਪੱਖੇ ਵੀ ਲੈ ਕੇ ਗਏ ਆ। ਇੱਕ AC ਪਰਸੋਂ ਰਿਸ਼ਤੇਦਾਰ ਨੂੰ ਵੀ ਲੈ ਕੇ
ਦੇਖੋ, ਮੈਂ ਕਲੀਅਰ ਗੱਲ ਕਰਦਾ ਵਾਂ, ਕਿਉਂਕਿ ਮੈਨੂੰ ਦੁਨੀਆ ਸੁਣਦੀ ਆ। ਮੈਂ ਕੋਈ ਵੀ ਗੁਰਦੁਆਰਾ ਸਾਹਿਬ, ਧਰਮਸ਼ਾਲਾ, ਮੰਦਿਰ, ਮਸਜਿਦ, ਕੋਈ ਵੀ ਧਾਰਮਿਕ ਸੰਸਥਾ, ਜਿਵੇਂ ਸਕੂਲ ਵੀ ਵਿੱਚ ਆਉਂਦੇ ਨੇ, ਕੋਈ ਮਾਰਜਨ ਨਹੀਂ ਲੈਂਦੇ ਅਸੀਂ। 1 ਰੁਪਈਆ ਵੀ ਲੈਣਾ ਹਰਾਮ ਬਰਾਬਰ ਹੈ ਜੀ ਉਹਦੇ ਵਿੱਚੋਂ। ਉਹਨਾਂ ਦੇ ਵਿੱਚੋਂ ਕੋਈ ਮਾਰਜਨ ਨਹੀਂ ਹੈਗਾ। ਇਹ ਕਲੀਅਰ ਹੈ ਗੱਲ ਮੇਰੀ।
ਬਹੁਤ ਵਧੀਆ ਡੀਲਿੰਗ ਲੱਗੀ ਜੀ ਤੁਹਾਡੀ, ਤਾਂ ਹੀ ਅਸੀਂ ਚੱਲ ਕੇ ਉਰੇ ਆਉਂਦੇ ਹਾਂ, ਕਿਉਂਕਿ ਅਹਿਮਦਗੜ੍ਹ ਸਾਨੂੰ ਨੇੜੇ ਪੈਂਦਾ।
ਹਾਂਜੀ ਹਾਂਜੀ
ਸਾਨੂੰ ਤੁਹਾਡਾ ਬਹੁਤ ਸੁਭਾਅ ਤੇ ਡੀਲਿੰਗ ਬਹੁਤ ਵਧੀਆ ਲੱਗੀ।
ਬਹੁਤ ਸ਼ੁਕਰੀਆ ਜੀ, ਬਹੁਤ ਸ਼ੁਕਰੀਆ। Thank you so much. Thank you Baldev ji, thank you. ਬਹੁਤ ਵਧੀਆ ਜੀ, thank you so much. ਜੈ ਮਾਤਾ ਦੀ, ਜੈ ਮਾਤਾ ਦੀ।